ਅਗਲਾ ਚੇਅਰਮੈਨ ਸਿੱਟ ਦਾ ਪਿਓ ਦਾ ਪੁੱਤਾ ਜੀ ਲੱਗਾ ਕਿ ਜਾਨ ਹੈ ਤੂੰ ਆਪ ਬਣੇ ਅbschara ਨੂੰ ਮੋਰੇ ਨਾ ਵਰਤ ਦੋ ਦੋ ਹੱਥ ਸਿੱਧੇ ਕਰਾਂਗੇ ਕਿ ਆਸੀਂ ਅੱਜ ਵੀ ਚੈਲੰਜ ਕਰਦਾ ਜੇ ਲੱਤਾ 'ਚ ਜਾਨ ਹੈ ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨ ਸਿੱਟ ਆਪ ਬਣੇ ਦੋ ਦੋ ਹੱਥ ਸਿੱਧੇ ਕਰ ਲਾਂਗੇ ਮਗਰ ਇਹ ਜਨਾਬ ਨੂੰ ਤਾਂ ਰਾਸ਼ਟਰਪਤੀ ਅਵਾਰਡ ਦੇਣਾ ਚਾਹੀਦਾ ਕਿ ਕੱਲ ਦੁਪਹਿਰ ਨੂੰ ਕੱਲ 24 ਘੰਟੇ ਨਹੀਂ ਰਹਿ ਗਏ ਹੁਣ ਰਿਟਾਇਰਮੈਂਟ ਹੈ ਮਗਰ ਪਤਾ ਨਹੀਂ ਕਿਹੜੀ ਹੈ ਜੀ ਮਜਬੂਰੀ ਹੋ ਗਈ ਕਿ ਮਰਜੀਠੀਏ ਨੂੰ ਫੇਰ ਸੱਤਣਾ ਪੈ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਮਰਜੀਠੀ ਅੱਜ ਸਿੱਤ ਦੇ ਅੱਗੇ ਪੇਸ਼ ਹੋਣ ਲਈ ਪਹੁੰਚੇ ਇਸ ਮੌਕੇ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਖੁੱਲ੍ਹਾ ਚੈਲੰਜ ਕੀਤਾ ਮਰਜੀਠੀਏ ਨੇ ਕਿਹਾ ਕਿ ਜੇ ਲੱਤਾਂ ਵਿੱਚ ਜਾਣ ਹੈ ਤਾਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਖੁਦ ਅਗਲੀ ਵਾਰ ਸਿੱਤ ਦਾ ਚੇਅਰਮੈਨ ਬਣੇ ਅਤੇ ਫਿਰ ਉਹ ਦੋ ਦੋ ਹੱਥ ਕੱਢਣਗੇ ਇਸ ਮੌਕੇ ਮਰਜੀਠੀਏ ਨੇ ਡਰੱਗ ਮਾਮਲੇ 'ਤੇ ਰਾਜਨੀਤਿਕरण ਦੇ ਇਲਜ਼ਾਮ ਵੀ ਲਾਇਨੇ ਸਪਤਾ ਚੱਲਦਾ ਹੈ 26 27 28 ਇਹਨਾਂ ਤਰੀਕਾ ਨੂੰ ਮੈਂ ਤੇਸ਼ ਬਿਲਕੁਲ ਨਹੀਂ ਹੋ ਸਕਦਾ ਕਿਉਂਕਿ ਸ਼ਹੀਦੀ ਦਿਹਾੜੇ ਨੇ ਤੁਸੀਂ ਕਿਸੇ ਵੀ ਗੁਰਸਿੱਖ ਨੂੰ ਇਹ ਨਾ ਐਕਸਪੈਕਟ ਕਰਿਓ ਕਿ ਉਹ ਸ਼ਹੀਦੀ ਦਿਹਾੜਿਆਂ ਨੂੰ ਛੱਡ ਕੇ ਤੁਹਾਡੇ ਇੱਥੇ ਹਾਜ਼ਰ ਹੋ ਜਾਊਗਾ ਕਿਉਂਕਿ ਅਸੀਂ ਗੁਰੂ ਦੇ ਚਰਨਾਚ ਗੁਰੂ ਦੇ ਚਰਨ ਪਰਸਨ ਦਾ ਸਾਡਾ ਉਹ ਸਮਾਂ ਹੁੰਦਾ ਮਗਰ ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ 27 ਨੂੰ ਸਬਮਨ ਕੀਤਾ ਚਲੋ ਮੈਂ ਪਹਿਲਾਂ ਹੀ ਬੜਾ ਸਪਸ਼ਟੀ ਮੇਰੇ ਲਈ ਗੁਰੂ ਪਹਿਲਾਂ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ ਭਗਵੰਤ ਸਾਨ ਦੀਆਂ ਬਣਾਈਆਂ ਐਸਆਈਟੀ ਮਜਬੂਰ ਚੇਅਰਮੈਨ ਇਹ ਸਭ ਮਗਰੋਂ ਫੇਰ ਮੈਨੂੰ 30 ਤਰੀਕ ਦੇ ਸਬਮਨ ਕੱਢਦੇ ਹੁਣ ਕਮਾਲ ਦੀ ਗੱਲ ਹੈ ਸ਼ਾਇਦ ਇਤਿਹਾਸ ਚ ਪਹਿਲੀ ਵਾਰੀ ਹੋ ਰਿਹਾ ਆ ਮੈਂ ਇਹਨਾਂ ਦੀ ਰਿਟਾਇਰਮੈਂਟ ਆਰਡਰ ਲੈ ਕੇ ਨਾਲ ਆਇਆ जीएसएसआईटी ਦੇ ਚੇਅਰਮੈਨ ਮੁਖਵਿੰਦਰ ਸਿੰਘ ਚੀਨਾ ਸਾਹਿਬ ਇਹ 29 ਤਰੀਕ ਨੂੰ ਮੁਖਵਿੰਦਰ ਸਿੰਘ ਚੀਨਾ ਆਈਪੀਐਸ ਪੁੱਤਰ ਜਗਤਾਰ ਸਿੰਘ ਚੀਨਾ ਵਧੀਕ ਟਰੈਕਟਰ ਜਨਰਲ ਪੁਲਿਸ ਪਟਿਆਲਾ ਰੇਂਜ ਪਟਿਆਲਾ ਦੇ ਸੇਵਾ ਨਿਵਰਤ ਦੀ ਉਮਰ ਪਾਵ 70 ਸਾਲ ਪੂਰੀ ਹੋਣ ਉਪਰੰਤ ਉਹਨਾਂ ਮਿਤੀ 31 12 2023 ਬਾਅਦ ਦੁਪਹਿਰ ਤੋਂ ਸਰਕਾਰੀ ਸੇਵਾ ਤੋਂ ਨਗਰਤ ਕੀਤਾ ਜਾਂਦਾ ਸ਼ਾਇਦ ਪਹਿਲੀ ਵਾਰ ਹੀ ਹੋਇਆ ਭਾਈ ਲੋਕੋ ਨੀਚੇ ਕਰਨਾ 29 12 23 ਲਾਸਟ ਵਰਕਿੰਗ ਡੇ ਫਰਾਈਡੇ ਸੀ ਤੇ ਇਹਨਾਂ ਨੇ ਜਿਨ੍ਹਾਂ ਨੇ ਕੱਲ ਸੰਡੇ ਆਜ ਸ਼ਨੀਵਾਰ ਸ਼ਨੀਵਾਰ ਐਤਵਾਰੇ ਨਾਲ ਨੇ ਆਪੀਰ ਰਟਾਇਰਮੈਂਟ ਪਾਰਟੀਆਂ ਕਰ ਲਈਆਂ ਮਗਰ ਮੈਨੂੰ ਫੇਰ ਸੱਤ ਲਿਆ ਇਤਿਹਾਸ 'ਚ ਮੈਂ ਤਾਂ ਕਹਿੰਨਾ ਰਾਸ਼ਟਰਪਤੀ ਭਾਵੇਂ ਨਾਲੋਂ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬੀਚ ਆਨਰੇਬਲ ਸੁਪਰੀਮ ਕੋਰਟ ਕੋ ਇਹ ਚਾਰਟ ਸੀਟਿਡ ਨੇ ਮਤਲਬ ਸ਼ੋਕਾ ਨੋਟਿਸ ਇਸ਼ੂ ਹੋਇਆ ਉਹਦੇ ਚ ਕਈਆਂ ਨੂੰ ਆਲਰੇਡੀ ਜਵਾਬ ਤਲਬੀ ਚੱਲ ਰਹੀ ਆ ਕਈ ਸਸਪੈਂਡ ਹੋ ਗਏ ਆ ਮਗਰ ਇਹ ਜਨਾਬ ਨੂੰ ਤਾਂ ਰਾਸ਼ਟਰਪਤੀ ਅਵਾਰਡ ਦੇਣਾ ਚਾਹੀਦਾ ਕਿ ਕੱਲ ਦੁਪਹਿਰ ਨੂੰ ਕੱਲ 24 ਘੰਟੇ ਨਹੀਂ ਰਹਿ ਗਏ ਹੁਣ ਰਿਟਾਇਰਮੈਂਟ ਆ ਮਗਰ ਪਤਾ ਨਹੀਂ ਕਿਹੜੀ ਹੈ ਜੀ ਮਜਬੂਰੀ ਹੋ ਗਈ ਕਿ ਕਮਜੀਠੀਏ ਨੂੰ ਫੇਰ ਸਦਨਾ ਪੈਕ ਮੈਂ ਤਾਂ ਖੁਸ਼ੀ ਕੁਛ ਹੀ ਆਇਆ ਮੈਂ ਉਚੇਨ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਐਸੀ ਪਉਣਾ ਝੂਠਾ ਪਾ ਦਿਓ ਭਾਈ ਤੁਸੀਂ ਬੜਾ ਕਸ਼ਟ ਕਰੋਗੇ ਮੋੜ ਕੇ ਪੁਲਸ ਭੇਜੋਗੇ ਮੈਂ ਆਪ ਵੀ ਆ ਜਾਵਾਂ ਕਿਉਂਕਿ ਵੈਸੇ ਤਾਂ ਮੇਰੀ ਪਰਿਵਾਰ ਦੀਆਂ ਮਜਬੂਰੀਆਂ ਸੀ ਮੈਂ ਨਹੀਂ ਆ ਸਕਦਾ ਸੀ ਮਗਰ ਫਿਰ ਮੈਂ ਮਨ ਪੜਾਇਆ ਕਿ ਐਵੇਂ ਪੁਲਸ ਭੇਜ ਦੇ ਫਿਰ ਉਹਨਾਂ ਨੇ ਝੂਠਾ ਸੱਚਾ ਕੋਈ ਕੇਸ ਬਣਾਉਣਾ ਮੈਂ ਆਪ ਹੀ ਚੱਲਣਾ ਔਰ ਜੇ ਐਸਆਈਟੀ ਦੇ ਚੇਅਰਮੈਨ ਦੇ ਵੇਖੋ ਸ੍ਰੀ ਅਕਾਲਤਖ ਸਾਹਿਬ ਦੇ ਸਾਡੇ ਜ਼ਹੀਦਾਰ ਸਾਹਿਬ ਗੁਰਦੇਵ ਸਿੰਘ ਕੋਂਕੇ ਸਾਹਿਬ ਦੇ ਜਿਹੜੀ ਉਸੇ ਵੀ ਇਸਟ ਦੇ ਮੈਂਬਰ ਚੇਅਰਮੈਨ ਰਹਿ ਚੁੱਕੇ ਆ ਔਰ ਉਸ ਵੇਲੇ ਵੀ ਉਹ ਜਿਹੜੇ ਦਰਸ਼ਨ ਸਿੰਘ ਘਟੂਰ ਸਾਹਿਬ ਨੇ ਜਿਹੜੇ ਗਵਾਹ ਨੇ ਉਹ ਦੱਸ ਰਹੇ ਕਿ ਕਿਵੇਂ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਕਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ ਸੋ ਜਿਹੜੇ ਚੇਅਰਮੈਨ ਸਾਹਿਬ ਨੇ ਜੇ ਮੇਰੇ ਆਏ ਅੱਜ ਆਇਆ ਕਰਕੇ ਰਿਟਾਇਰਮੈਂਟ ਤੋਂ ਬਾਅਦ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਮਿਲਦਾ ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਲੈ ਸਕਦੇ ਆ ਤੇ ਭਾਈ ਮੈਂ ਤਾਂ ਤੁਹਾਡਾ ਭਲਾ ਧੱਕਣ ਵਾਲਾ ਮੈਂ ਅੱਜ ਫੇਰ ਆ ਗਿਆ ਜਿੱਥੇ ਜੋਰ ਲੱਗਦਾ ਭਗਵੰਤ ਮਾਨਾ ਜੋਰ ਲਾ ਦੇ ਹਾਂ ਇਹ ਬੇਨਤੀ ਜ਼ਰੂਰ ਹੈ ਕੀ ਆਰਡਰ ਮੇਰੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਨਾ ਆ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ ਔਰ ਮੈਂ ਚਾਹੂੰਗਾ ਇਹ ਸਾਰੇ ਪੜ੍ਹ ਲੈਣ ਕਿ ਹਾਈ ਕੋਰਟ ਦੇ ਆਰਡਰਾ ਚ ਕਿੱਥੇ ਨਹੀਂ ਲਿਖਿਆ ਕਿ ਮੈਨੂੰ ਸਟ ਕੋਲ ਬਾਰ-ਬਾਰ ਪੇਸ਼ ਹੋਣਾ ਪੈਣਾ ਬਗਰ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਕਿਉਂਕਿ ਸਚਾਈ ਸਾਹਮਣੇ ਆਉਣੀ ਚਾਹੀਦੀ ਮਗਰ ਹੁਣ ਸਚਾਈ ਦਾ ਕੰਮ ਤਾਂ ਰਹਿ ਨਹੀਂ ਗਿਆ ਹੁਣ ਤਾਂ ਸਿਆਸੀਕਰਨ ਰਹਿ ਗਿਆ ਔਰ ਸਿਆਸੀਕਰਨ ਤਾਂ ਕਿਉਂਕਿ ਮੈਂ 9 ਤਰੀਕ ਨੂੰ ਸੀਐਮ ਸਾਹਿਬ ਬਾਰੇ ਪ੍ਰੈਸ ਕਾਨਫਰੰਸ ਕੀਤੀ ਸੀ 11 ਤੋਂ ਇਹ ਸ਼ੁਰੂ ਹੋ ਗਿਆ ਕੰਮ ਔਰ ਜਿਹੜਾ ਬੰਦਾ ਰਿਟਾਇਰ ਹੋ ਗਿਆ ਹੋਵੇ ਚੇਅਰਮੈਨ ਸਿੱਟਦਾ ਉਹ ਫੇਰ ਮੈਨੂੰ ਸੱਦੀ ਜਾਂਦਾ ਹੈ ਉਹਦੋਂ ਮੈਂ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਚਿੱਠੀ ਲਿਖ ਚੁੱਕਿਆ ਹੈ ਕਿ ਇਹ ਕਿਹੜਾ ਜਸਟਿਸ ਸਿਸਟਮ ਹੈ ਉਪਕਾਰ ਸਿੰਘ ਸੰਧੂ ਹੋਰਾਂ ਨੂੰ ਵੀ ਔਰ ਮੈਂ ਉਹੀ ਸੈਕਸ਼ਨ ਵੀ ਮਿਲ ਸਕਦੇ ਇਸ ਮਾਮਲੇ ਲੈ ਕੇ ਅੱਗੇ ਮਹਾਰਾਜ ਜੀ ਐਕਸਟੈਂਸ਼ਨ ਮਿਲੇ ਜੋ ਮਰਜ਼ੀ ਮਿਲੇ ਉਦੋਂ ਹੋਰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਕਹੇ ਅਫਸਰ ਹੋਰ ਤੇ ਕਰੋਸ਼ਾ ਨਹੀਂ ਨਾ ਇਹ ਵੀ ਸਪਸ਼ਟ ਹੈ ਮਗਰ ਰਿਟਾਇਰਮੈਂਟ ਚਿੱਠੀ ਮੈਂ ਲੈ ਕੇ ਆਇਆ ਔਰ ਕਿਵੇਂ ਉਪਕਾਰ ਸਿੰਘ ਸੰਧੂ ਦੇਖੋ ਮੈਂ ਉਨ੍ਹਾਂ ਦੀ ਇਸ ਗੱਲ ਦੀ ਤਾਰੀਫ਼ ਕਰਦਾ ਹਾਂ ਉਨ੍ਹਾਂ ਦਾ ਧੰਨਵਾਦ ਕਰਦਾ ਹਾਂ ਉਹ ਇੱਕ ਇਹਨਾਂ ਦੇ ਮੁੱਖ ਗਵਾਹ ਨੇ ਜਿਨ੍ਹਾਂ ਨੂੰ ਹਾਈ ਕੋਰਟ ਨੇ ਫਟਕਾਰ ਲਾਈ ਆ ਉਹਨਾਂ ਦੇ ਗਵੰਡ ਹੀ ਨੇ ਜਿਨ੍ਹਾਂ ਨੇ ਸਿਕਿਉਰਟੀ ਬਦਲੇ ਗਵਾਹੀਆਂ ਦਿੱਤੀਆਂ ਨੇ ਉਹਨਾਂ ਨੂੰ ਬਣੇ ਬਣਾਏ ਬਿਆਨ ਆਏ ਕਿ ਤੁਸੀਂ ਇਹ ਬਿਆਨ ਦੇਣੇ ਆ ਮਤਲਬ ਇੱਕ ਨਵਾਂ ਇਹਨਾਂ ਨੇ ਮੇਰੇ ਖਿਲਾਫ ਸਬੂਤ ਮੈਨੂਫੈਕਚਰ ਬਣਾਉਣਾ ਚਾ ਰਹੇ ਸੀ ਮਗਰ ਰੱਬ ਦੇ ਰੰਗ ਨੇ ਸ਼ਹੀਦੀ ਸਫਤਾ ਚੱਲਦਾ ਹੋਵੇ ਹੱਕ ਸੱਚ ਦੀ ਗੱਲ ਹੁੰਦੀ ਹੋਵੇ ਉਸ ਬੰਦੇ ਤੇ ਮੰਨ ਕੇ ਕੋਈ ਰਹਿਮ ਪਈ ਹੋਣੀ ਉਹਨੇ ਨਾਲੇ ਤਾਂ ਲਿਖ ਕੇ ਕਹਿਤਾ ਕਿ ਭਾਈ ਮੈਂ ਕੋਈ ਮੇਰਾ ਇਸ ਕੇਸ ਨਾਲ ਕੋਈ ਲੇਖਾ ਦੇਖਾਂ ਨਹੀਂ ਔਰ ਮੈਨੂੰ ਆ ਵਕੀਲ ਨੇ ਹਿਊਮਨ ਰਾਈਟਸ ਦਾ ਇੱਕ ਵਕੀਲ ਹੈ ਜਿਹਨੇ ਮੇਰੀ ਬੇਲਵੇਲੇ ਵੀ ਉੱਥੇ ਜਾ ਕੇ 400 ਪੇਜ ਦਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ ਚ ਉਹੋ ਇਸ ਮਕੇ ਵਕੀਲ ਨੇ ਬਚਰਪੀ ਤਵੇਰ ਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਇਹ ਘੁੱਗੀ ਮਾਰ ਕੇ ਦੇ ਦੇ ਔਰ ਇਹ ਜੀ ਸ਼ਰਾਰਤ ਜਦੋਂ ਸੇ ਕਰ ਰਹੀ ਹੈ ਜੇ ਜਿਹੇਦਾਰ ਕੋਂਕੇ ਸਾਹਿਬ ਦੀ ਚ ਕਰ ਸਕਦੇ ਆ ਕਾਲਤਕ ਸਾਹਿਬ ਦੇ ਜਿਹੇਦਾਰ ਦੇ ਮਸਲੇ ਚ ਚੇਅਰਮੈਨ ਸਾਹਿਬ ਮੈਂ ਤਾਂ ਬੜੀ ਛੋਟੀ ਜੀ ਸਮਾਲ ਫਰਾਈ ਆ ਮੇਰੇ ਘੇਚ ਦਾ ਕੁਝ ਕਰ ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ 100% ਛੱਡੋ ਉਸ ਘਰ ਦਾ ਮੈਂ ਕੂਕਰ ਆ ਮੈਨੂੰ ਗੁਰੂ ਘਰ 'ਚੇ ਵਿਸ਼ਵਾਸ ਆ ਉਸ ਕਚਹਿਰੀ 'ਚ ਮੈਨੂੰ ਇਨਸਾਫ ਮਿਲੂਗਾ ਲੋਕਾਂ ਦੀ ਕਚਹਿਰੀ 'ਚੋਂ ਸਦਾ ਇਨਸਾਫ ਮਿਲਿਆ ਜਿਹੜੀਆਂ ਬਣਾਈਆਂ ਹੀਆਂ ਲੋਕਾਂ ਦੀਆਂ ਕੋਟਾ ਨੇ ਉਹ ਚੋਂ ਇਨਸਾਫ ਮਿਲਿਆ ਕੱਲੀ ਭਗਵੰਤ ਮਾਨ ਨੂੰ ਇੱਕ ਬੇਨਤੀ ਆ ਅਗਲਾ ਚੇਅਰਮੈਨ ਸਿੱਟ ਦਾ ਪਿਓ ਦਾ ਪੁੱਤਾ ਜੀ ਲੱਤਾ ਜੀ ਜਾਨ ਹੈ ਤੂੰ ਆਪ ਬਣੇ ਅbschara ਨੂੰ ਮੋਰੇ ਨਾ ਵਰਤ ਦੋ ਦੋ ਹੱਥ ਸਿੱਧੇ ਕਰਾਂਗੇ ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ ਅੱਜ ਵੀ ਚੈਲੰਜ ਕਰਦਾ ਜੇ ਲੱਤਾ ਜੀ ਜਾਨ ਹੈ ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨ ਸਿੱਟ ਆਪ ਬਣੇ ਦੋ ਦੋ ਹੱਥ ਸਿੱਧੇ ਕਰ ਲਾਂਗੇ ਕੀ ਇਹ ਜੀ ਫਜ਼ੂਲ ਗਾ ਔਰ ਕੇਜਰੀਵਾਲ ਸਾਹਿਬ ਨੂੰ ਕਿ ਭਾਉ ਘਬਰਾਉਣ ਦੀ ਲੋੜ ਨਹੀਂ ਇਹ ਤੈਨੂੰ ਠੋਕਣ ਨੂੰ ਫਿਰ ਦੇ ਤੇਰਾ ਭਗਵੰਤ ਮਾਨ ਤੇਰਾ ਵੀਰ ਤੇਰੇ ਨਾਲ ਚੱਲੂ ਤਿੰਨ ਨੂੰ ਜਾਣਾ ਉਹ ਦੱਸਦੀ ਆ ਤੈਨੂੰ ਵੀ ਮੈਨੂੰ ਨਾ ਸੱਦਣ ਮੈਂ ਉਹਦੇ ਨਾਲ ਜਾ ਆਉਂਗਾ ਚਾਰ ਨੂੰ ਜੇ ਸੱਦਣਾ ਚਾਰ ਨੂੰ ਸੱਦ ਲੈਣ ਪੰਜ ਨੂੰ ਸੱਦਣਾ ਪੰਜ ਨੂੰ ਸੱਦ ਲੈ ਮਗਰ ਹਾਈ ਕੋਰਟ ਦੇ ਆਰਡਰ ਜ਼ਰੂਰ ਪੜ੍ਹ ਲੈ ਧੰਨਵਾਦ ਦੱਸਦੀ ਕਿ ਨਸ਼ੇ ਮਾਮਲੇ ਦੀ ਜਾਂਚ ਕਰ ਰਹੀ ਵਿਸ਼ੇਸ਼ ਜਾਂਚ ਟੀਮ ਦੇ ਅੱਗੇ ਪੇਸ਼ ਹੋਣ ਲਈ ਅੱਜ ਬਿਕਰਮਜੀਠਿਆ ਪਹੁੰਚੇ ਨਹੀਂ ਉਹਨਾਂ ਨੂੰ ਐਸਆਈਟੀ ਦੇ ਵੱਲੋਂ बुलाया ਗਿਆ ਸੀ ਇਸ ਤੋਂ ਪਹਿਲਾਂ ਵੀ ਐਸਆਈਟੀ ਮਜੀਠੀਆਂ ਨੂੰ ਦੋ ਬਾਰ ਤਲਬ ਕਰ ਚੁੱਕਿਆ ਹੈ ਜਿਸ ਵਿੱਚੋਂ ਉਹ ਇੱਕ ਵਾਰ ਜਾਂਚ ਵਿੱਚ ਸ਼ਾਮਿਲ ਹੋਣ ਲਈ ਪਹੁੰਚੇ ਸੀ ਅੱਜ ਮੁੜ ਤੋਂ ਵਿਕਰਮ ਮਜੀਠੀਆ ਇਸ ਜਾਂਚ ਦੇ ਵਿੱਚ ਸਹਿਯੋਗ ਦੇਣ ਲਈ ਪਹੁੰਚੇ ਨਹੀਂ ਤੇ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਨੂੰ ਓਪਨ ਚੈਲੰਜ ਕੀਤਾ ਗਿਆ ਹੈ ਬਿਊਰੋ ਰਿਪੋਰਟ ਕਨਜ਼ਾ ਬੀਲੂਕ ਚੈਨਲ